ਉਹਦੇ ਨਾਲ ਸੰਬੰਧਿਤ ਮਹਾਰਾਜ ਨੇ ਦੇਖੋ ਸ਼ਹਾਦਤ ਹੋਈ ਨਾ, ਜਿਸ ਵੇਲੇ ਗੁਰੂ ਸਾਹਿਬ ਜੀ ਉੱਥੇ ਦਿੱਲੀ ਵਿੱਚ ਕੈਦ ਸੀਗੇ, ਉਸ ਵੇਲੇ ਗੁਰੂ ਸਾਹਿਬ ਜੀ ਨੇ ਜਿਹੜੇ ਉਨਾਹਠ ਜਿਹੜੇ ਸ਼ਲੋਕ ਆ, ਉਸ ਵੇਲੇ ਉਦੋਂ ਉਚਾਰੇ ਆ ਮਹਾਰਾਜ ਨੇ, ਤੇ ਉਹੀ ਉਨਾਹਠ ਸ਼ਲੋਕ ਜਿਹੜੇ ਆ ਉਹ ਫਿਰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ। ਗੌੜੀ ਰਾਗ ਦੇ ਵਿੱਚ ਗੁਰੂ ਸਾਹਿਬ ਜੀ ਦੇ ਨੌ ਸ਼ਬਦ ਆ, ਜੋ ਮਨੁੱਖ ਨੂੰ ਕਹਿੰਦੇ ਹਨ, ਹੇ ਜੀਵ, ਮਾਇਆ ਦੀਆਂ ਵਾਸ਼ਨਾਵਾਂ ਛੱਡ ਕੇ ਪ੍ਰਭੂ ਨਾਲ ਜੁੜ। ਆਸਾ ਰਾਗ ਵਿੱਚ ਇੱਕ ਚੌਪਦਾ ਸਮਝਾਉਂਦਾ ਹੈ ਕਿ ਮਨੁੱਖੀ ਜਨਮ ਕੀਮਤੀ ਹੈ, ਇਸ ਨੂੰ ਵਿਅਰਥ ਨਹੀਂ ਭਟਕਣ ਦੇਣ, ਵਿਅਰਥ ਭਟਕਣ ਵਿੱਚ ਨਾ ਗਵਾ। ਤੇ ਦੇਵਗੰਧਾਰੀ ਰਾਗ ਵਿੱਚ ਤਿੰਨ ਤੁਪਦੇ ਹਨ। ਮਹਾਰਾਜ ਕੀ ਹੈ, ਨਾਮ ਸਿਮਰਨ ਦੀ ਮਹਿਮਾ ਗਾਉਂਦੇ ਹਨ, ਜਿਸ ਨੇ ਵੀ ਹਰੀ ਨਾਮ ਜਪਿਆ ਉਸ ਦਾ ਭਵਿੱਖ ਸਵਰ ਗਿਆ। ਬਿਹਾਗੜਾ ਰਾਗ ਜਿਹੜਾ ਆ, ਉਹਦੇ ਵਿੱਚ ਮਹਾਰਾਜ ਫਰਮਾਉਂਦੇ ਆ, ਸੰਸਾਰ ਦੇ ਅਨੇਕ ਰੰਗਾਂ ਪਿੱਛੇ ਇੱਕੋ ਹੀ ਸੱਚਾ ਪ੍ਰਭੂ ਹੈ। ਇਸ ਤਰ੍ਹਾਂ ਰਾਗ ਸੋਰਠ ਦੇ ਵਿੱਚ ਮਹਾਰਾਜ ਦੇ ਬਾਰਾਂ ਸ਼ਬਦ ਆ, ਰਾਗ ਧਨਾਸਰੀ ਵਿੱਚ ਚਾਰ ਸ਼ਬਦ ਤੇ ਰਾਗ ਜੈ ਜੈਵੰਤੀ ਵਿੱਚ ਤਿੰਨ ਸ਼ਬਦ, ਰਾਗ ਟੋਡੀ ਵਿੱਚ ਇੱਕ ਸ਼ਬਦ ਤੇ ਤਿਲੰਗ ਰਾਗ ਵਿੱਚ ਤਿੰਨ ਸ਼ਬਦ, ਬਿਲਾਵਲ ਰਾਗ ਵਿੱਚ ਦੋ ਪਦੇ ਤੇ ਤਿੰਨ ਪਦੇ ਦੇ ਦੋ ਸ਼ਬਦ ਆ ਤੇ ਰਾਮਕਲੀ ਦੇ ਤਿੰਨ, ਰਾਗ ਮਾਰੂ ਦੇ ਤਿੰਨ, ਰਾਗ ਬਸੰਤ ਵਿੱਚ ਪੰਜ ਸ਼ਬਦ ਜਿਹੜੇ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ। ਸਾਰੰਗ ਰਾਗ ਦੇ ਚਾਰ ਦੋ ਪਦੇ ਯਾਦ ਸਾਨੂੰ ਇਹ ਦਿਵਾਉਂਦੇ ਆ ਕਿ ਪ੍ਰਭੂ ਤੋਂ ਬਿਨਾਂ ਕੋਈ ਵੀ ਸੱਚਾ ਸਹਾਇਕ ਨਹੀਂ ਹੈ। ਤੇ ਜਿਹੜਾ ਰਾਗ ਜੈ ਜੈਵੰਤੀ ਆ, ਉਹ ਸਿਰਫ ਤੇ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਉਸ ਵਿੱਚ ਬਾਣੀ ਰਚੀ ਆ। ਰਾਗ ਜੈ ਜੈਵੰਤੀ ਦੇ ਚਾਰ ਦੋ ਪਦੇ ਜਿਹੜੇ ਆ ਉਹ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਆ। ਤੇ ਅਖੀਰ ਵਿੱਚ ਗੁਰੂ ਸਾਹਿਬ ਜੀ ਦੀ ਜਿਹੜੀ ਬਾਣੀ ਆ ਉਹ ਰਾਗ ਰਹਿਤ ਸਤਵੰਜਾ ਸ਼ਲੋਕ ਆ, ਉਹ ਰਾਗਾਂ ਵਿੱਚ ਨਹੀਂ ਹੈਗੇ ਜਿਹੜੇ ਸ਼ਲੋਕ ਆ। ਤੇ ਮੁੰਦਾਵਣੀ ਮਹੱਲਾ ਪੰਜਵਾਂ ਤੋਂ ਪਹਿਲਾਂ ਦਰਜ ਆ ਤੇ ਜੀਵਨ ਦੀ ਸਚਾਈ, ਵੈਰਾਗ ਤੇ ਨਾਮ ਦੀ ਮਹਿਮਾ ਮਨੁੱਖ ਨੂੰ ਡੂੰਘੇ ਰੂਪ ਵਿੱਚ ਦਿਖਾਉਂਦੇ ਹਨ। ਗੁਰੂ ਜੀ ਦੀ ਇਹ।